ਅਫੀਮ ਦੀ ਤਸਕਰੀ ਦੇ ਮਸਲੇ ਦੇ ਵਿੱਚ ਅਦਾਲਤ ਨੇ ਕੇਸ ਦੀ ਸੁਣਵਾਈ ਕਰਦਿਆਂ ਫੈਸਲਾ ਸੁਣਾਇਆ ਕਿ ਇੱਕ ਡੀਐਸਪੀ ਸਮੇਤ ਤਿੰਨ ਜਾਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਇਹਨਾਂ ਤਿੰਨਾਂ ਜਾਣਿਆਂ ਨੂੰ ਬਾਰਾਂ ਬਾਰਾਂ ਸਾਲ ਦੀ ਜਿੱਥੇ ਸਜ਼ਾ ਦਿੱਤੀ ਗਈ ਹੈ, ਨਾਲ ਦੀ ਨਾਲ ਡੇਢ ਲੱਖ ਰੁਪਏ ਦਾ ਜੁਰਮਾਨਾ ਵੀ ਪਾਇਆ ਗਿਆ। ਪੰਜਾਬ ਪੁਲਿਸ ਦੇ ਡੀਐਸਪੀ ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹ ਆਪਣੇ ਦੋ ਸਾਥੀਆਂ ਦੇ ਨਾਲ ਨਸ਼ੇ ਦੀ ਤਸਕਰੀ, ਅਫੀਮ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਦੋਸ਼ੀ ਪਾਏ ਗਏ ਨੇ। ਇਸ ਡੀਐਸਪੀ ਨੂੰ ਐਸਟੀਐਫ ਨੇ ਗ੍ਰਿਫਤਾਰ ਕੀਤਾ ਸੀ। ਮਾਮਲਾ ਅਦਾਲਤ ਦੇ ਪਹੁੰਚਦਾ ਤੇ ਅਦਾਲਤ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। ਮੋਹਾਲੀ ਦੀ ਅਦਾਲਤ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਐਨ ਡੀ ਪੀ ਐਸ ਮਾਮਲੇ ਦੇ ਵਿੱਚ ਹੁਣ ਰਿਟਾਇਰਡ ਹੋ ਚੁੱਕੇ ਨੇ ਡੀਐਸਪੀ ਫਤਿਹਗੜ੍ਹ ਸਾਹਿਬ ਲੱਗੇ ਸੀ ਹਕੀਕਤ ਰਾਏ। ਹਕੀਕਤ ਰਾਏ ਨਰੈਣਗੜ੍ਹ ਪਿੰਡ ਦੇ ਵਾਸੀ ਸਵਰਨ ਸਿੰਘ ਅਤੇ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੋਸ਼ੀ ਕਲਾਂ ਦੇ ਮਹੰਤ bikram nath ਨੂੰ ਬਾਰਾਂ ਬਾਰਾਂ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ ਤੇ ਹਰੇਕ ਨੂੰ ਡੇਢ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ। ਸਪੈਸ਼ਲ ਟਾਸਕ ਫੋਰਸ ਮਤਲਬ ਐਸਟੀਐਫ ਨੇ ਤਿੰਨਾਂ ਨੂੰ ਮੋਹਾਲੀ ਦੇ ਫੇਸ ਤਿੰਨ ਪੰਜ ਦੀਆਂ ਲਾਈਟਾਂ ਦੇ ਨੇੜੇ ਪੰਦਰਾਂ ਕਿਲੋ ਅਫੀਮ ਦੇ ਨਾਲ ਗ੍ਰਿਫਤਾਰ ਕੀਤਾ ਸੀ। ਦੋਸ਼ੀ ਕਾਰ ਵਿੱਚ ਤਸਕਰੀ ਦਾ ਸਮਾਨ ਲੈ ਕੇ ਝਾਰਖੰਡ ਤੋਂ ਆ ਰਹੇ ਸਨ। Bikram nath ਫਤਿਹਗੜ੍ਹ ਸਾਹਿਬ ਦੇ ਪਿੰਡ ਭਦੋਸੀ ਕਲਾਂ ਦੇ ਵਿੱਚ ਬਾਬਾ ਜਸਵੰਤ ਨਾਥ ਦੇ ਡੇਰੇ ਦੇ ਪ੍ਰਮੁੱਖ ਹਨ। ਹਕੀਕਤ ਰਾਏ ਦੋ ਹਜ਼ਾਰ ਪੰਦਰਾਂ ਵਿੱਚ ਪੁਲਿਸ ਤੋਂ ਰਿਟਾਇਰ ਹੋ ਗਏ ਸਨ। ਰਾਏ ਮੋਹਾਲੀ ਦੇ ਵੱਖ-ਵੱਖ ਪੁਲਿਸ ਸਟੇਸ਼ਨਾਂ ਵਿੱਚ ਵੀ ਐਸਐਚਓ ਦੇ ਤੌਰ ਤੇ ਸੇਵਾ ਕਰ ਚੁੱਕੇ ਨੇ। ਉਹਨਾਂ ਦੀ ਪਤਨੀ ਨੇਕੀ ਨਲਵਾ ਅਤੇ ਦੋਸਤ ਹਿੰਮਤ ਸਿੰਘ ਨੂੰ ਵੀ ਗ੍ਰਿਫਤਾਰ ਕਰਕੇ ਸੁਖਜਿੰਦਰਜੀਤ ਸਿੰਘ ਦੀ ਹੱਤਿਆ ਦੇ ਮਾਮਲੇ ਨੂੰ ਸੁਲਝਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਤਿੰਨਾਂ ਦੇ ਖਿਲਾਫ ਫੇਸ ਚਾਰ ਦੇ ਐਸਟੀਐਫ ਪੁਲਿਸ ਸਟੇਸ਼ਨ ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਮਾਮਲਾ ਦੋ ਹਜ਼ਾਰ ਅਠਾਰਾਂ ਦਾ। ਦੋ ਹਜ਼ਾਰ ਅਠਾਰਾਂ ਵਿੱਚ ਸਟੇਟ ਟਾਸਕ ਫੋਰਸ ਦੀ ਮੋਹਾਲੀ ਯੂਨਿਟ ਨੇ ਪੰਜਾਬ ਪੁਲਿਸ ਦੇ ਡੀਐਸਪੀ ਸਮੇਤ ਤਿੰਨ ਜਿਹੜੇ ਲੋਕ ਗ੍ਰਿਫਤਾਰ ਕੀਤੇ ਸੀ। ਇਹਨਾਂ ਕੋਲੋਂ ਬੱਤੀ ਬੋਰ ਦੀ ਰਿਵਾਲਵਰ, ਬੱਤੀ ਬੋਰ ਦੇ ਜਿਹੜੇ ਜਿੰਦਾ ਕਾਰਤੂਸ ਅਤੇ ਇੱਕ ਇੰਡੀਕਾ ਕਾਰ ਵੀ ਬਰਾਮਦ ਕੀਤੀ ਗਈ ਸੀ। ਅਸਲ ਦੇ ਵਿੱਚ ਉਸ ਸਮੇਂ ਐਸਟੀਐਫ ਨੂੰ ਸੂਚਨਾ ਮਿਲੀ ਸੀ ਕਿ ਦੋਸ਼ੀ ਉਹਨਾਂ ਦੇ ਇਲਾਕੇ ਵਿੱਚ ਅਫੀਮ ਦੀ ਪੂਰਤੀ ਕਰ ਰਹੇ ਨੇ ਤੇ ਝਾਰਖੰਡ ਤੋਂ ਉਹ ਆ ਰਹੇ ਨੇ, ਜਿਸ ਤੋਂ ਬਾਅਦ ਐਸਟੀਐਫ ਨੇ ਨਾਕਾ ਲਗਾਇਆ ਤੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਐਸਡੀ ਐਸਟੀਐਫ ਦੀ ਟੀਮ ਨੂੰ ਦੋਸ਼ੀਆਂ ਨੇ ਦੱਸਿਆ ਸੀ ਕਿ ਉਹ ਫਤਿਹਗੜ੍ਹ ਸਾਹਿਬ ਜਾ ਰਹੇ ਨੇ ਤੇ ਐਸਟੀਐਫ ਨੇ ਜਦ ਉਹਨਾਂ ਦੀ ਕਾਰ ਦੀ ਤਲਾਸ਼ੀ ਲਈ ਤਾਂ ਕਾਰ ਚੋਂ ਇੱਕ ਪਲਾਸਟਿਕ ਕੰਟੇਨਰ ਦੇ ਵਿੱਚ ਲੁਕਾਈ ਹੋਈ ਅਫੀਮ ਵੀ ਮਿਲੀ ਸੀ। ਦੱਸ ਦਈਏ ਕਿ ਹਕੀਕਤ ਰਾਏ ਮੋਹਾਲੀ ਦੇ ਕਈ ਪੁਲਿਸ ਸਟੇਸ਼ਨਾਂ ਦੇ ਵਿੱਚ ਬਤੌਰ ਐਸਐਚਓ ਵੀ ਕੰਮ ਕਰ ਚੁੱਕੇ ਸਨ। ਉਸਨੇ ਸੁਖਜਿੰਦਰਜੀਤ ਸਿੰਘ ਹੱਤਿਆ ਮਾਮਲਾ ਵੀ ਸੁਲਝਾਇਆ ਸੀ। ਸੁਖਜਿੰਦਰਜੀਤ ਸਿੰਘ ਦੀ ਪਤਨੀ ਨੇਕੀ ਨਲਵਾ ਅਤੇ ਉਸਦੇ ਦੋਸਤ ਹਿੰਮਤ ਸਿੰਘ ਉਰਫ ਬਰੋਡੀ ਨੂੰ ਵੀ ਗ੍ਰਿਫਤਾਰ ਕੀਤਾ ਸੀ। ਖੁਦ ਇਸ ਮਸਲੇ ਦੇ ਵਿੱਚ ਤਸਕਰੀ ਦੇ ਬਾਅਦ ਚ ਮਸਲੇ ਦੇ ਵਿੱਚ ਉਹ ਦੋਸ਼ੀ ਪਾਇਆ ਗਿਆ, ਪੁਲਿਸ ਨੇ ਅਰੈਸਟ ਕੀਤਾ ਸੀ ਤੇ ਹੁਣ ਉਹਨਾਂ ਨੂੰ ਬਾਰਾਂ ਬਾਰਾਂ ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਹੀ ਡੇਢ ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਹੈ। ਇਸ ਡੀਐਸਪੀ ਨੂੰ ਉਹਦੇ ਸਾਥੀਆਂ ਸਮੇਤ ਚੌਵੀ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਐਸਟੀਐਫ ਨੇ ਗ੍ਰਿਫਤਾਰ ਕੀਤਾ ਸੀ। ਐਸਟੀਐਫ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਝਾਰਖੰਡ ਤੋਂ ਫੀਮ ਦੀ ਜਿਹੜੀ ਅਸਾਈਨਮੈਂਟ ਕਨਸਾਈਨਮੈਂਟ ਲੈ ਕੇ ਆ ਰਹੇ ਨੇ, ਉਸ ਤੋਂ ਚੱਲਦਿਆਂ ਹੀ ਫਿਰ ਨਾਕਾ ਲਗਾਇਆ ਗਿਆ ਤੇ ਡੀਐਸਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸ ਦਿਨ ਦਿਨ ਸ਼ੁੱਕਰਵਾਰ ਸੀ। Anti drug special task force ਨੇ ਪੰਦਰਾਂ ਕਿਲੋਗ੍ਰਾਮ ਫੀਮ ਦੇ ਨਾਲ ਗ੍ਰਿਫਤਾਰ ਕੀਤੇ ਸੀ ਤਿੰਨ ਜਣੇ, ਜਿਨ੍ਹਾਂ ਵਿੱਚੋਂ ਇੱਕ ਪੁਲਿਸ ਦਾ ਡੀਐਸਪੀ ਸੀ, ਉਸ ਸਮੇਂ ਉਹ ਰਿਟਾਇਰ ਹੋ ਚੁੱਕਾ ਸੀ। ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਉਸ ਤੇ ਤਿੰਨ ਦਿਨ ਦੀ ਪੁਲਿਸ ਹਿਰਾਸਤ ਵਿੱਚ ਵੀ ਉਹਨਾਂ ਨੂੰ ਭੇਜਿਆ ਗਿਆ ਸੀ। ਪੁਲਿਸ ਨੇ ਦੋਸ਼ੀਆਂ ਕੋਲੋਂ ਬੱਤੀ ਬੋਰ ਦਾ ਰਿਵਾਲਵਰ ਤੇ ਅਠਾਰਾਂ ਜਿੰਦਾ ਕਾਰਤੂਸ ਵੀ ਮਿਲੇ ਸੀ। ਉਸ ਸਮੇਂ ਪਛਾਣ ਹੋਈ ਸੀ ਕਿ ਜਿਹੜਾ ਡੀਐਸਪੀ ਹਕੀਕਤ ਰਾਏ, ਜਿਹੜਾ ਖੁਦ ਮੋਹਾਲੀ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਐਸਐਚਓ ਰਿਹਾ, ਦੋ ਹਜ਼ਾਰ ਪੰਦਰਾਂ ਵਿੱਚ ਉਹ ਡੀਐਸਪੀ ਅਹੁਦੇ ਤੇ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ ਸੀ। ਡੀਐਸਪੀ ਦੇ ਨਾਲ ਨਰਾਇਣਗੜ੍ਹ ਨਿਵਾਸੀ ਸਵਰਨ ਸਿੰਘ ਅਤੇ ਫਤਿਹਗੜ੍ਹ ਸਾਹਿਬ ਦੇ ਬਦੋਸ਼ੀ ਕਲਾਂ ਦੇ ਪਿੰਡ ਦਾ ਵਾਸੀ bikram nath, ਜੋ ਇੱਕ ਡੇਰੇ ਦਾ ਪ੍ਰਬੰਧਕ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਉਸ ਸਮੇਂ ਐਸਟੀਐਫ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਐਸਟੀਐਫ ਦੇ aig harpreet singh ਨੇ ਦੱਸਿਆ ਸੀ ਕਿ ਬਿਕਰਮ ਬਦੋਸ਼ੀ ਕਲਾਂ ਵਿੱਚ ਡੇਰਾ ਜਸਵੰਤ ਨਾਥ ਦਾ ਪ੍ਰਮੁੱਖ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਹਕੀਕਤ ਰਾਏ ਮੋਹਾਲੀ ਦੇ ਕਈ ਥਾਣਿਆਂ ਦੇ ਵਿੱਚ ਐਸਐਚਓ ਵੀ ਰਹਿ ਚੁੱਕਾ। ਉਹਨਾਂ ਨੇ ਹੀ ਸੁਖਵਿੰਦਰਜੀਤ ਸਿੰਘ ਦੀ ਪਤਨੀ ਨੇਕੀ ਨਲਵਾ ਤੇ ਉਹਨਾਂ ਦੇ ਦੋਸਤ ਹਿੰਮਤ ਸਿੰਘ ਉਰਫ ਬਰਾਂਡੀ ਨੂੰ ਗ੍ਰਿਫਤਾਰ ਕਰਕੇ ਸੁਖਜਿੰਦਰਜੀਤ ਸਿੰਘ ਦੀ ਹੱਤਿਆ ਦੇ ਮਾਮਲੇ ਨੂੰ ਸੁਲਝਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਐਸਟੀਐਫ ਦੇ aig harpreet singh ਨੇ ਇਹ ਵੀ ਦੱਸਿਆ ਸੀ ਕਿ ਐਸਟੀਐਫ ਨੂੰ ਸੂਚਨਾ ਮਿਲੀ ਸੀ ਕਿ ਦੋਸ਼ੀ ਉਹਨਾਂ ਦੇ ਇਲਾਕੇ ਵਿੱਚ ਫੀਮ ਦੀ ਸਪਲਾਈ ਕਰ ਰਹੇ ਨੇ, ਉਹ ਝਾਰਖੰਡ ਤੋਂ ਆ ਰਹੇ ਨੇ, ਜਿਸ ਤੋਂ ਬਾਅਦ ਐਸਟੀਐਫ ਨੇ ਨਾਕਾ ਲਗਾਇਆ ਤੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਸਵਰਨ ਸਿੰਘ ਕਾਰ ਚਲਾ ਰਿਹਾ ਸੀ ਤੇ ਜਦੋਂ ਟੀਮ ਪੁਲਿਸ ਟੀਮ ਨੇ ਉਹਨਾਂ ਨੂੰ ਰੋਕਿਆ ਤਾਂ ਦੋਸ਼ੀਆਂ ਨੂੰ ਦੱਸਿਆ ਗਿਆ ਤੇ ਉਹ ਤਾਂ ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਪਰ ਜਦੋਂ ਗੱਡੀ ਦੀ ਤਲਾਸ਼ੀ ਕੀਤੀ ਗਈ ਤਾਂ ਐਸਟੀਐਫ ਦੀ ਟੀਮ ਨੂੰ ਪਲਾਸਟਿਕ ਦੇ ਕੰਟੇਨਰ ਦੇ ਵਿੱਚ ਅਫੀਮ ਮਿਲੀ। ਉਹਨਾਂ ਇਹ ਵੀ ਦੱਸਿਆ ਸੀ ਕਿ ਪੁੱਛਗਿੱਛ ਦੇ ਦੌਰਾਨ ਬਿਕਰਮ ਨੇ ਖੁਲਾਸਾ ਕੀਤਾ ਕਿ ਉਹ ਦੋ ਹਜ਼ਾਰ ਛੇ ਤੋਂ ਹੀ ਡੇਰੇ ਗਿਆ ਸੀ, ਜਦੋਂ ਉਹ ਚੌਦਾਂ ਸਾਲ ਦਾ ਸੀ ਤਾਂ ਫਿਰ ਉੱਥੇ ਹੀ ਰਹਿਣ ਲੱਗ ਪਿਆ, ਉਦੋਂ ਤੋਂ ਹੀ ਉਹ ਅਫੀਮ ਦੀ ਤਸਕਰੀ ਕਰ ਰਿਹਾ ਸੀ। ਬਿਕਰਮ ਨੇ ਐਸਟੀਐਫ ਨੂੰ ਇਹ ਵੀ ਦੱਸਿਆ ਸੀ ਕਿ ਹਕੀਕਤ ਅਤੇ ਸਵਰਨ ਸਿੰਘ ਦੋਨੋਂ ਉਹਨਾਂ ਦੇ ਡੇਰੇ ਤੇ ਆਉਂਦੇ ਜਾਂਦੇ ਸੀ ਤੇ ਉਹਨਾਂ ਦੀ ਮਦਦ ਦੇ ਨਾਲ ਹੀ ਅਫੀਮ ਦੀ ਤਸਕਰੀ ਕਰਦੇ ਸੀ, ਕਿਉਂਕਿ ਉਹ ਇੱਕ ਖੁਦ ਜਿਹੜੇ ਹਕੀਕਤ ਰਾਏ ਨੇ ਪੁਲਿਸ ਦੇ ਵਿੱਚ ਡੀਐਸਪੀ ਰੈਂਕ ਦੇ ਅਧਿਕਾਰੀ ਸਨ, ਜਿਸ ਕਰਕੇ ਲੋਕਾਂ ਨੂੰ ਜ਼ਿਆਦਾ ਸ਼ੱਕ ਨਹੀਂ ਹੁੰਦਾ ਸੀ।
ਹੁਣ ਕਰੀਬ ਛੇ ਸਾਲ ਬਾਅਦ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਮੋਹਾਲੀ ਦੀ ਅਦਾਲਤ ਨੇ ਫੈਸਲਾ ਸੁਣਾਉਂਦੇ ਹੋਏ ਤਿੰਨਾਂ ਨੂੰ ਦੋਸ਼ੀ ਪਾਇਆ, ਜੋ ਪੁਲਿਸ ਨੇ ਸਬੂਤ ਦਿੱਤੇ ਸੀ। ਹੁਣ ਦੋਸ਼ੀਆਂ ਨੂੰ ਬਾਰਾਂ ਬਾਰਾਂ ਸਾਲ ਦੀ ਸਜ਼ਾ ਅਤੇ ਡੇਢ ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ। ਪੰਜਾਬ ਕਿਉਂਕਿ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕਾ, ਨਸ਼ਿਆਂ ਤੇ ਸਿਆਸਤ ਵੀ ਖੂਬ ਹੋ ਰਹੀ ਆ ਕਿ ਪੰਜਾਬ 'ਚ ਨਸ਼ੇ ਕਦ ਰੁਕਣਗੇ। ਕਈ ਸਰਕਾਰਾਂ ਬਦਲੀਆਂ, ਕਈ ਮੰਤਰੀਆਂ ਦੀਆਂ ਛੁੱਟੀਆਂ ਹੋਈਆਂ, ਕਈ ਮੁੱਖ ਮੰਤਰੀ ਚਲੇ ਗਏ, ਕਈਆਂ ਨੇ ਸਹੁੰਆਂ ਖਾ ਲਈਆਂ, ਕਈਆਂ ਨੇ ਚੌਵੀ ਘੰਟੇ ਦੇ ਵਿੱਚ ਨਸ਼ੇ ਦੀ ਖਤਮ ਕਰਨ ਦੀ ਗੱਲ ਕੀਤੀ, ਕਈਆਂ ਨੇ ਇੱਕ ਸਾਲ ਹੋਰ ਮੰਗ ਲਿਆ, ਲੇਕਿਨ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੋਇਆ। ਇੱਥੋਂ ਤੱਕ ਕਿ aam aadmi party ਦੇ ਅੰਮ੍ਰਿਤਸਰ ਨਾਰਥ ਤੋਂ mla Kunwar Vijay Pratap Singh ਹੋਣੀ ਖੁਦ ਕਹਿ ਰਹੇ ਨੇ ਕਿ ਉਹਨਾਂ ਦੇ ਸ਼ਹਿਰ ਦਾ ਇੱਕ ਐਸਪੀ ਰੈਂਕ ਦਾ ਅਧਿਕਾਰੀ ਤੇ ਇੱਕ ਡੀਐਸਪੀ ਰੈਂਕ ਦਾ ਅਧਿਕਾਰੀ ਨਸ਼ੇ ਵਿਕਾ ਰਿਹਾ ਤੇ ਉਹਨਾਂ ਨੂੰ ਸਾਥ ਦੇ ਰਿਹਾ ਹੈ ਰਾਜ ਸਭਾ ਮੈਂਬਰ raghav chadha। Hakikat rai ਤੋਂ ਸਾਬਤ ਹੋ ਚੁੱਕਾ ਕਿ ਪੰਜਾਬ ਪੁਲਿਸ ਦੇ ਵਿੱਚ ਬਹੁਤ ਸਾਰੀਆਂ ਕਾਲੀਆਂ ਭੇਡਾਂ ਨੇ ਜਿਹੜੀਆਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਤੁਲੀਆਂ ਹੋਈਆਂ ਨੇ, ਤੇ ਜਿਹੜੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਉਹਨਾਂ ਦੇ ਉੱਪਰ ਹੱਥ ਪੰਜਾਬ ਦੇ ਪੋਲੀਟੀਸ਼ੀਅਨਾਂ ਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।